ਕਿਸਾਨੀ ਅੰਦੋਲਨ ਵਿੱਚ ਮਰਨ ਵਰਤ 'ਤੇ ਬੈਠੇ Jagjit singh dalewal ਨੇ ਅੱਜ ਦਿੱਤਾ ਦੂਜਾ ਬਿਆਨ। 14 ਫਰਵਰੀ ਨੂੰ ਹੋਣ ਵਾਲੀ ਮੀਟਿੰਗ ਨੂੰ ਲੈ ਕੇ ਉਹਨਾਂ ਦਾ ਵੱਡਾ ਬਿਆਨ ਆਇਆ ਹੈ। 14 ਫਰਵਰੀ ਦੀ ਮੀਟਿੰਗ ਦੇ ਵਿੱਚ ਡੱਲੇਵਾਲ ਨਹੀਂ ਜਾਣਗੇ। ਕਿਸ ਆਗੂ ਨੂੰ 14 ਫਰਵਰੀ ਨੂੰ ਮੀਟਿੰਗ ਵਿੱਚ ਭੇਜਣਗੇ? ਜੋ ਡੱਲੇਵਾਲ ਨੇ ਆਪਣਾ ਬਿਆਨ ਦਿੱਤਾ ਹੈ, ਕੀ ਕਿਹਾ ਡੱਲੇਵਾਲ ਨੇ, ਤੁਹਾਡੇ ਨਾਲ ਸਾਰਾ ਬਿਆਨ ਸਾਂਝਾ ਕਰਾਂਗੇ। ਤੁਸੀਂ ਜੁੜਿਓ ਚੜ੍ਹਦੀ ਕਲਾ ਲਾਈਵ ਨਾਲ। ਬਹੁਤ ਬਹੁਤ ਸਵਾਗਤ ਤੁਹਾਡਾ। ਕਿਸਾਨੀ ਅੰਦੋਲਨ ਜਿਹਦੇ ਵਿੱਚ ਅੱਜ ਡੱਲੇਵਾਲ ਦਾ ਮਰਨ ਵਰਤ 57ਵੇਂ ਦਿਨ ਵਿੱਚ ਦਾਖਲ ਹੋ ਗਿਆ। ਡੱਲੇਵਾਲ ਦੀ ਸਿਹਤ ਬਹੁਤ ਹੀ ਨਾਜ਼ੁਕ ਬਣੀ ਹੋਈ ਸੀ। ਉਹਨਾਂ ਨੇ ਟਰੀਟਮੈਂਟ ਲੈਣ ਲਈ ਸਰਕਾਰ ਦੀ ਔਰ ਕਿਸਾਨਾਂ ਦੀ ਸਲਾਹ ਮੰਨ ਕੇ ਟਰੀਟਮੈਂਟ ਲੈਣਾ ਸ਼ੁਰੂ ਕਰ ਦਿੱਤਾ, ਜੋ ਕਿ ਹੁਣ ਡੱਲੇਵਾਲ ਦੀ ਸਿਹਤ ਵਿੱਚ ਥੋੜ੍ਹਾ ਥੋੜ੍ਹਾ ਸੁਧਾਰ ਹੋ ਰਿਹਾ ਹੈ। ਡੱਲੇਵਾਲ ਨੇ ਕੱਲ੍ਹ ਇੱਕ ਬਿਆਨ ਦਿੱਤਾ ਸੀ ਕਿ 14 ਫਰਵਰੀ ਨੂੰ ਹੋਣ ਵਾਲੀ ਮੀਟਿੰਗ ਤੋਂ ਪਹਿਲਾਂ ਉਹ ਸਿਹਤਯਾਬ ਹੋ ਜਾਣਗੇ ਤਾਂ ਉਹ ਜ਼ਰੂਰ ਮੀਟਿੰਗ ਦੇ ਵਿੱਚ ਜਾ ਕੇ ਕਿਸਾਨਾਂ ਦੀਆਂ ਮੰਗਾਂ ਰੱਖਣਗੇ। ਕਿਸਾਨਾਂ ਦੀਆਂ ਮੰਗਾਂ ਨੂੰ ਜਦੋਂ ਤੱਕ ਸਰਕਾਰ ਮੰਨ ਨਹੀਂ ਲੈਂਦੀ, ਉਦੋਂ ਤੱਕ ਉਹਨਾਂ ਦਾ ਮਰਨ ਵਰਤ ਖਤਮ ਨਹੀਂ ਹੋਵੇਗਾ। ਜੋ ਅੱਜ ਫਿਰ ਉਹਨਾਂ ਨੇ ਵੱਡਾ ਬਿਆਨ ਦਿੱਤਾ ਹੈ ਕਿ 14 ਫਰਵਰੀ ਨੂੰ ਹੋਣ ਵਾਲੀ ਮੀਟਿੰਗ ਨੂੰ ਲੈ ਕੇ ਡੱਲੇਵਾਲ ਜੇਕਰ ਉਹ ਸਿਹਤਯਾਬ ਹੋ ਜਾਂਦੇ ਨੇ ਤਾਂ ਮੀਟਿੰਗ ਵਿੱਚ ਜ਼ਰੂਰ ਜਾਣਗੇ। ਉਹਨਾਂ ਨੇ ਕਿਹਾ ਕਿ ਐਸਕੇਐਮ ਗੈਰ ਸਿਆਸੀ ਦੇ ਸਾਥੀ ਇਸ ਮੀਟਿੰਗ ਵਿੱਚ ਸ਼ਾਮਲ ਹੋਣਗੇ। ਆਪਣੇ ਮਰਨ ਵਰਤ ਨੂੰ ਲੈ ਕੇ ਡੱਲੇਵਾਲ ਨੇ ਕਿਹਾ ਕਿ ਮੈਂ ਮੈਡੀਕਲ ਟਰੀਟਮੈਂਟ ਦੇ ਨਾਲ ਨਾਲ ਮਰਨ ਵਰਤ ਵੀ ਨਹੀਂ ਛੱਡਾਂਗਾ। ਸੋਮਵਾਰ ਨੂੰ ਮੈਡੀਕਲ ਸਹੂਲਤ ਲੈਣ ਮਗਰੋਂ ਕਿਸਾਨ ਆਗੂ ਡੱਲੇਵਾਲ ਦਾ ਪਹਿਲਾ ਬਿਆਨ ਦਿੱਤਾ ਸੀ। ਉਹਨਾਂ ਨੇ ਕਿਹਾ ਕਿ ਇੰਜ ਨਾ ਸੋਚ ਲਓ ਕਿ ਮੀਟਿੰਗ ਆ ਗਈ, ਸ਼ਾਇਦ ਮਸਲਾ ਹੱਲ ਹੋ ਗਿਆ। ਆਪਾਂ ਨੂੰ ਲੋੜ ਹੈ ਉਸ ਤੋਂ ਤਕੜੇ ਹੋਣ ਦੀ ਤੇ ਆਪਾਂ ਮੋਰਚਾ ਜਿੱਤ ਸਕੀਏ। ਉਹਨਾਂ ਅੱਗੇ ਕਿਹਾ ਕਿ ਮੈਂ ਸਾਰੀਆਂ ਸੰਗਤਾਂ ਦੇ ਦਬਾਅ ਕਰਕੇ ਟਰੀਟਮੈਂਟ ਸ਼ੁਰੂ ਕੀਤਾ ਹੈ, ਨਹੀਂ ਤਾਂ ਮੈਨੂੰ ਟਰੀਟਮੈਂਟ ਦੀ ਕੋਈ ਲੋੜ ਨਹੀਂ ਸੀ। ਮੈਂ ਆਪਣੀ ਜਾਨ ਜਿਹੜੀ ਏ ਆਪਣੀ ਉਹ ਦਾਅ 'ਤੇ ਲਾ ਕੇ ਹੀ ਬੈਠਾ ਸੀ ਕਿਸਾਨਾਂ ਦੇ ਮਸਲਿਆਂ ਲਈ। ਸੋਮਵਾਰ ਸ਼ਾਮ ਖਨੌਰੀ ਸਰਹੱਦ 'ਤੇ ਡੱਲੇਵਾਲ ਦੀ ਦੇਖਭਾਲ ਕਰ ਰਹੇ ਡਾਕਟਰਾਂ ਨੇ ਮੈਡੀਕਲ ਬੁਲੇਟਿਨ ਜਾਰੀ ਕਰਦਿਆਂ ਕਿਹਾ ਸੀ ਕਿ ਸ਼ਨੀਵਾਰ ਰਾਤ ਨੂੰ ਡਾਕਟਰੀ ਸਹਾਇਤਾ ਲੈਣ ਤੋਂ ਬਾਅਦ ਉਸ ਦੀ ਸਿਹਤ ਵਿੱਚ ਕੁਝ ਸੁਧਾਰ ਹੋਇਆ ਹੈ। ਉਸ ਦੇ ਖੂਨ ਦੇ ਸੈਂਪਲ ਦੀ ਰਿਪੋਰਟ ਜਲਦੀ ਆ ਜਾਵੇਗੀ। ਸੁਪਰ ਸਪੈਸ਼ਲਿਸਟ ਡਾਕਟਰ ਸਮੇਂ-ਸਮੇਂ 'ਤੇ ਉਸ ਦੀ ਜਾਂਚ ਕਰ ਰਹੇ ਹਨ। ਮੋਰਚੇ ਦੇ 8 ਸੀਨੀਅਰ ਡਾਕਟਰ ਮੌਜੂਦ ਹਨ। ਕੇਂਦਰ ਨਾਲ 14 ਫਰਵਰੀ ਨੂੰ ਹੋਣ ਵਾਲੀ ਮੀਟਿੰਗ ਤੋਂ ਪਹਿਲਾਂ ਡਾਕਟਰ ਉਸ ਦੀ ਸਿਹਤ ਸੁਧਾਰਨ ਦੀ ਕੋਸ਼ਿਸ਼ ਕਰ ਰਹੇ ਹਨ ਤਾਂ ਕਿ ਡੱਲੇਵਾਲ ਖੁਦ 14 ਫਰਵਰੀ ਨੂੰ ਕਿਸਾਨਾਂ ਦੀਆਂ ਮੰਗਾਂ ਲੈ ਕੇ ਆਪ ਜਿਹੜਾ ਉਸ ਮੀਟਿੰਗ ਵਿੱਚ ਸ਼ਾਮਲ ਹੋਣ। ਡੱਲੇਵਾਲ ਆਪਣੀਆਂ ਮੰਗਾਂ ਖੁਦ ਦੱਸਣ, ਜਦੋਂ ਕਿ ਕੇਂਦਰ ਵੱਲੋਂ ਵੀ ਜੋ ਪ੍ਰਿਆ ਰੰਜਨ ਸੈਕਟਰੀ ਸੀ, ਜਦੋਂ ਉਹ ਡੱਲੇਵਾਲ ਕੋਲ ਆਏ, ਉਹਨਾਂ ਨੇ ਵੀ ਡੱਲੇਵਾਲ ਨੂੰ ਇਹੀ ਗੱਲ ਕਹੀ ਸੀ ਕਿ ਤੁਸੀਂ ਖੁਦ ਉਸ ਮੀਟਿੰਗ ਦੇ ਵਿੱਚ ਸ਼ਾਮਲ ਹੋਣਾ ਹੈ। ਸਵਰਨ ਸਿੰਘ ਪੰਧੇਰ ਤੇ ਡੱਲੇਵਾਲ ਦੋਨੋਂ ਆਗੂ ਹੋਣਗੇ ਔਰ ਦੂਸਰੇ ਪਾਸੋਂ ਜੋ ਕੇਂਦਰ ਦੀ ਟੀਮ ਆਵੇਗੀ, ਜਿਸ ਵਿੱਚ ਖੇਤੀਬਾੜੀ ਮੰਤਰੀ ਤੇ ਹੋਰ ਨਾਲ ਉਹਨਾਂ ਦੇ ਜਿਹੜੇ ਸਹਿਯੋਗੀ ਮੰਤਰੀ ਆਉਣਗੇ ਔਰ ਕਿਸਾਨਾਂ ਦੀਆਂ ਮੰਗਾਂ ਦੇ ਉੱਤੇ ਜੋ ਲੰਬੇ ਸਮੇਂ ਤੋਂ ਕਿਸਾਨੀ ਅੰਦੋਲਨ ਚੱਲ ਰਿਹਾ ਸੀ, ਉਹਨਾਂ ਮੰਗਾਂ ਨੂੰ ਸਰਕਾਰ ਮੰਨੇਗੀ, ਜਿਸ ਨੂੰ ਲੈ ਕੇ ਇਹ ਡੱਲੇਵਾਲ ਆਪਣਾ ਮਰਨ ਵਰਤ ਖਤਮ ਕਰਨਗੇ। ਜੇਕਰ ਸਰਕਾਰ ਮੰਗਾਂ ਨਹੀਂ ਮੰਨਦੀ ਤਾਂ ਡੱਲੇਵਾਲ ਇਸੇ ਤਰ੍ਹਾਂ ਆਪਣਾ ਮਰਨ ਵਰਤ ਜਾਰੀ ਰੱਖਣਗੇ, ਜੋ ਅੱਜ ਡੱਲੇਵਾਲ ਨੇ ਵੱਡਾ ਬਿਆਨ ਦਿੱਤਾ ਹੈ।